ਜੜੀ ਮਿਲੀ ਡੈਡ ਹੋ ਗਿਆ ਠੀਕ ਹੋਇਆ ਜੀ 8:30 ਦੇ ਕਿ 30 ਮਿੰਟ ਤੇ ਅੱਛਾ ਕੀ ਆਇਕ ਇੱਥੇ ਨਾ ਆਨਨ ਬੰਦੇ ਦੀ ਡੈਡ ਹੋ ਗਈ ਪਈ ਆ ਝਾੜੀਆਂ ਚ ਆ ਸਰਪੰਚ ਸਾਹਿਬ ਨੇ ਜੀਤਾਰ ਸਿੰਘ ਜੀ ਨੂੰ ਲੈ ਡੈਡ ਹੋ ਤੇ ਆ ਕੇ ਆ ਗਈ ਟੀਮ ਤੇ ਬੰਦਾ ਜਿਹੜਾ ਡੈਡ ਹੋਇਆ ਪਿਆ ਸੀ ਅਸੀਂ ਐਮਬੂਲੈਂਸ ਤੇ ਨਸ਼ੀਦ ਡਾਕਟਰਾਂ ਦੀ ਟੀਮ ਵੀ ਆਈ ਸੀ ਨਾਲ ਚੈੱਕ ਕੀਤਾ ਵੀ ਡੈਡ ਹੈ ਬੰਦਾ ਬਾਕੀ ਹੁਣ ਇਹਨੂੰ ਮੋਰਟਰੀਚਰ ਖਾ ਕੇ 72 ਘੰਟੇ ਵਾਸਤੇ ਇਹਨਾਂ ਨੂੰ ਅਸੀਂ ਜਿਹੜੀ ਇਹਦੀ ਪਛਾਣ ਵਾਸਤੇ 72 ਘੰਟੇ ਜੋ ਵੀ ਹੋਈ ਕਾਰਵਾਈ ਹੈ ਅਸੀਂ ਅਮਨ ਚ ਲਿਆਵਾਂਗੇ ਜੋ ਵੀ ਦਾ ਕਾਰਨ ਹੋਊਗਾ ਉਹ ਦੇਖਾਂਗੇ ਅੱਛਾ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ ਜੀ ਕਾਰਨ ਹਲੇ ਤਾਂ ਦੇਖੋ ਜੀ ਕੁਝ ਨਹੀਂ ਹੈ ਕੋਈ ਨਿਸ਼ਾਨ ਤਾਂ ਹੈ ਨਹੀਂ ਕੋਈ ਐਦਾਂ ਦੀ ਕੋਈ ਗਲਵਾਤ ਲੱਗ ਨਹੀਂ ਰਹੀ ਜੀ ਬਾਕੀ ਹੁਣ ਪੋਸਮਾਰਟਮ ਵਿੱਚ ਪਤਾ ਲੱਗੂਗਾ ਸਾਰਾ ਜੀ ਕੀ ਗਲਵਾਤ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਜਗਤਾਰ ਸਿੰਘ ਸਪੰਦੂ ಗ್ರಾಮ ਪੰਚਾਇਤ ਅਮਲੋੜੀ ਅੱਜ ਅਸੀਂ ਸੈਮੀ 4 ਵਰਕਸ਼ਾਪ ਲੋਕੇ ਮਾਨਾ ਦੇਵੀ ਵਰਕਸ਼ਾਪ ਤੇ ਅੱਜ ਸਵੇਰੇ 8 ਵਜੇ 3 ਵਜੇ ਜਦੋਂ ਮੋਹਨ ਕਿਸ਼ਨ ਨੂੰ ਲੈ ਕੇ ਸਾਡੇ ਮੇਰੇ ਵੀ ਆ ਗਏ ਉਹ ਦੇਖ ਰਿਹਾ ਸੀ ਕਿ ਇੱਕ ਜਿਹੜੇ ਹੈ ਜੀ ਨੂੰ ਤਾਂ ਲੋਕਾਂ ਨੇ ਦੇਖਿਆ ਤਾਂ ਅੰਦਰ ਇਹਨਾਂ ਦਾ ਬਾਕੀ ਨਹੀਂ ਮੈਨੂੰ ਇਹ ਦਿਖਾ ਮੈਂ ਆ ਕੇ ਜਦੋਂ ਦੇਖਿਆ ਤਾਂ ਇਹ ਇੱਕ ਪਿੰਡਾ ਜਿਹਾ ਜਿਉਂ ਬਿਲਕੁਲੀ ਜੱਡ ਨਾਲ ਟੁੱਟਿਆ ਮੈਨੂੰ ਪੁਰਸ਼ ਨੂੰ ਲੱਗੇ ਕਿ ਜਿੰਨਾ ਨੇ ਅੱਜ ਦੀ ਕਾਰ ਵੀ ਤੋਂ ਹੈ ਕਿ ਅਸੀਂ ਐਂਬੂਲੈਂਸ ਨੂੰ ਭੇਜਿਆ ਡਾਕਟਰ ਦੀ ਟੀਮ ਆਈ ਹੈ ਉਹ ਸਹੀ ਸਾਰ ਖੁਦ ਆਪਾਈ ਲਾਕਿਰ ਤੇ ਕੋਈ ਹੈ ਜਾਂ 7 ਮਾਰਚ 14 ਦਾ ਨਿਸ਼ਾਨਾ ਜਿਵੇਂ ਕਿ ਉਹਨਾਂ ਨੇ ਦੱਸਿਆ ਤੁਹਾਨੂੰ ਤੇ ਇਹ ਸੰਤ ਦਿੱਲੀ ਕਬਾਟ ਦੇ ਬੇਰੀ ਬਾਕੀ ਅੱਗੇ ਦੀ ਪ੍ਰਕਿਰਤਾ ਉਹ